Hello my dear students, welcome to my channel MathTalk with Shaminder Ma'am. ਬੇਟਾ, ਅੱਜ ਅਸੀਂ ਕੁਝ ਅਜਿਹੀਆਂ ਸੰਖਿਆਵਾਂ ਦਾ ਵਰਗ ਪਤਾ ਕਰਾਂਗੇ ਜਿਨ੍ਹਾਂ ਦਾ ਇਕਾਈ ਅੰਕ ਭਾਵ ਯੂਨਿਟ ਡਿਜਿਟ ਪੰਜ ਹੁੰਦਾ ਹੈ। ਵੈਸੇ ਤਾਂ ਜੇ ਸੰਖਿਆ ਦਾ ਵਰਗ ਕਰਨਾ ਹੋਵੇ ਤਾਂ ਅਸੀਂ ਉਸ ਸੰਖਿਆ ਨੂੰ ਉਸੇ ਸੰਖਿਆ ਨਾਲ ਹੀ ਦੁਬਾਰਾ ਗੁਣਾ ਕਰਕੇ ਦੇਖਦੇ ਹਾਂ ਤਾਂ ਸਾਡੇ ਕੋਲ ਵਰਗ ਆਉਂਦਾ ਹੈ, ਪਰ ਸਾਡੇ ਕੋਲ ਇੱਕ ਬਹੁਤ ਹੀ ਸੌਖੀ ਟ੍ਰਿਕ ਹੈ ਜਿਹਦੇ ਨਾਲ ਅਸੀਂ ਕੁਝ ਕੁ ਸਕਿੰਟਾਂ ਵਿੱਚ ਹੀ ਕਿਸੇ ਵੀ ਸੰਖਿਆ ਦਾ ਜਿਹਦਾ ਇਕਾਈ ਅੰਕ ਪੰਜ ਹੋਵੇ ਉਹਦਾ ਵਰਗ ਕਰ ਸਕਦੇ ਹਾਂ। ਮੇਰੇ ਕੋਲ ਕੁਝ ਸੰਖਿਆਵਾਂ ਲਿਖੀਆਂ ਹੋਈਆਂ। ਸਭ ਤੋਂ ਪਹਿਲਾਂ ਅਸੀਂ ਪੰਜ ਦਾ ਵਰਗ ਕਰਦੇ ਹਾਂ। ਤਾਂ ਹਰ ਇੱਕ ਦਾ ਜਿਹੜਾ ਯੂਨਿਟ ਡਿਜਿਟ ਹੈ ਜਾਂ ਇਕਾਈ ਅੰਕ ਉਹ ਪੰਜ ਹੈ, ਤਾਂ ਅਸੀਂ ਸਭ ਤੋਂ ਪਹਿਲਾਂ ਪੰਜ ਦਾ ਵਰਗ ਪੱਚੀ ਲਿਖ ਲਾਂਗੇ। ਉਸ ਤੋਂ ਬਾਅਦ ਜਿਹੜੀ ਸੰਖਿਆ ਜਾਂ ਅੰਕ ਖੱਬੇ ਪਾਸੇ ਹੈ ਉਹਦੇ ਵਿੱਚ ਉਸ ਤੋਂ ਇੱਕ ਪਲੱਸ ਕਰਕੇ, ਜਿਵੇਂ ਜ਼ੀਰੋ ਤੋਂ ਨੈਕਸਟ ਹੁੰਦਾ ਇੱਕ, ਤਾਂ ਜ਼ੀਰੋ ਨੂੰ ਇੱਕ ਨਾਲ ਗੁਣਾ ਕਰਕੇ ਜਿਹੜਾ ਜਵਾਬ ਆਉਂਦਾ ਉਹ ਅਸੀਂ ਪੱਚੀ ਦੇ ਅੱਗੇ ਲਿਖਾਂਗੇ। ਤਾਂ ਜ਼ੀਰੋ ਗੁਣਾ ਇੱਕ ਜ਼ੀਰੋ ਹੀ ਹੁੰਦਾ, ਤਾਂ ਜ਼ੀਰੋ। ਇਸ ਤਰ੍ਹਾਂ ਪੰਜ ਦਾ ਵਰਗ ਪੱਚੀ। ਨੈਕਸਟ ਕਰਦੇ ਹਾਂ ਪੰਦਰਾਂ। ਪੰਦਰਾਂ ਦੇ ਵਰਗ ਵਿੱਚ ਪਹਿਲਾਂ ਪੰਜ ਦਾ ਵਰਗ ਅਸੀਂ ਪੱਚੀ ਲਿਖਾਂਗੇ। ਇਧਰਲੀ ਸਾਈਡ ਤੇ ਇੱਕ ਹੈ, ਤਾਂ ਇੱਕ ਨੂੰ ਅਸੀਂ ਇੱਕ ਤੋਂ ਨੈਕਸਟ ਕੀ ਹੁੰਦਾ ਦੋ, ਤਾਂ ਇੱਕ ਨੂੰ ਅਸੀਂ ਦੋ ਨਾਲ ਗੁਣਾ ਕਰਾਂਗੇ, ਦੋ ਗੁਣਾ ਇੱਕ ਦੋ, ਇਹਦੇ ਅੱਗੇ ਅਸੀਂ ਦੋ ਲਿਖਾਂਗੇ। ਪੱਚੀ ਜਦ ਇਹ ਵਰਗ ਕਰਨਾ ਤਾਂ ਪੱਚੀ ਪੰਜ ਦਾ ਵਰਗ ਜਿਹੜਾ ਪਹਿਲਾਂ ਅਸੀਂ ਪੱਚੀ ਲਿਖ ਲਾਂਗੇ। ਉਸ ਤੋਂ ਬਾਅਦ ਦੋ, ਦੋ ਤੋਂ ਜਿਹੜਾ ਨੈਕਸਟ ਅੰਕ ਹੁੰਦਾ ਉਹ ਤਿੰਨ ਹੁੰਦਾ, ਤਾਂ ਇਹਨਾਂ ਦੀ ਗੁਣਾ ਕਰ ਦਿਓ, ਤਿੰਨ ਦੁਨਾ ਛੇ। ਤਾਂ ਅਸੀਂ ਬਹੁਤ ਹੀ ਅਸਾਨੀ ਨਾਲ ਕੁਝ ਕੁ ਸਕਿੰਟਾਂ ਦੇ ਵਿੱਚ ਹੀ ਸੰਖਿਆਵਾਂ ਦਾ ਵਰਗ ਪਤਾ ਕਰ ਸਕਦੇ ਹਾਂ। ਪੈਂਹਠ ਦਾ ਜੇ ਅਸੀਂ ਵਰਗ ਪਤਾ ਕਰਨਾ, ਸਭ ਤੋਂ ਪਹਿਲਾਂ ਪੰਜ, ਪੰਜ ਦਾ ਵਰਗ ਤੁਸੀਂ ਪੱਚੀ ਤਾਂ ਹਰ ਇੱਕ ਸੰਖਿਆ ਦੇ ਪਿੱਛੇ ਲਿਖਣਾ ਹੀ ਹੈ। ਛੇ, ਛੇ ਤੋਂ ਅੱਗੇ ਹੁੰਦਾ ਸੱਤ, ਤੇ ਛੇ ਗੁਣਾ ਸੱਤ ਬਿਆਲੀ। ਤਿੰਨ ਅੰਕਾਂ ਦੀ ਸੰਖਿਆ ਦਾ ਵੀ ਅਸੀਂ ਵਰਗ ਪਤਾ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਪੰਜ, ਪੰਜ ਦਾ ਵਰਗ ਪੱਚੀ, ਸਾਡੇ ਕੋਲ ਇੱਧਰ ਕੀ ਬਚਿਆ ਵੀਹ, ਤਾਂ ਵੀਹ ਤੋਂ ਅਗਲੀ ਸੰਖਿਆ ਹੁੰਦੀ ਹੈ ਇੱਕੀ, ਵੀਹ ਤੇ ਇੱਕੀ ਦੀ ਗੁਣਾ ਕਿੰਨੀ ਹੋ ਗਈ ਚਾਰ ਸੌ ਵੀਹ। ਤਾਂ ਇਸ ਤਰ੍ਹਾਂ ਅਸੀਂ ਬਹੁਤ ਹੀ ਅਸਾਨੀ ਨਾਲ ਕਿਸੇ ਵੀ ਸੰਖਿਆ ਦਾ ਜਿਸ ਦਾ ਇਕਾਈ ਅੰਕ ਪੰਜ ਹੋਵੇ ਵਰਗ ਪਤਾ ਕਰ ਸਕਦੇ ਹਾਂ। Thank you.